ਚਿੰਦਾ ਉਹ ਪੰਜਾਬੀਆਂ ਦਾ ਚਿੰਦਾ ਸੀ ਚਿੰਦਾ ਮਤਲਬ ਹੁੰਦਾ लाडला ਮੈਨੂੰ ਕਹਿੰਦਾ ਮੇਰਾ ਚਿੰਦਾ ਬੰਦ ਇਨਸਾਨੀਅਤ ਜਿਹਦੇ ਵਿੱਚ ਕੁਟ-ਕੁਟ ਕੇ ਭਰੀ ਹੈ ਛੋਟਿਆਂ ਨੂੰ ਸੀਨੇ ਲਾਉਣ ਵਾਲਾ ਵੱਡਿਆਂ ਦਾ ਇhtਰਾਮ ਕਰਨ ਵਾਲੇ ਐਸੇ ਫਨਕਾਰ ਕਦੀ-ਕਦੀ ਪੈਦਾ ਹੁੰਦੇ ਲੈ ਵੀ ਗਾਣਾ ਗਾਉਣਾ ਉਹਨੂੰ ਖੁਸ਼ੀ ਹੁੰਦੀ ਹੈ ਫਿਰ ਵਰਡਿੰਗ ਪੜਦਾ ਉਹਨੂੰ ਹੋਰ ਖੁਸ਼ੀ ਹੁੰਦੀ ਹੈ ਫਿਰ ਤਰਜ਼ ਬਣਦੀ ਹੈ ਫਿਰ ਸਟੂਡੀਓ ਜਾਂਦਾ ਜਦੋਂ ਓਕੇ ਹੁੰਦਾ ਬੜੀ ਖੁਸ਼ੀ ਹੁੰਦੀ ਵੀਡੀਓ ਸ਼ਡਿਊਲ ਬਣ ਜਾਏ زندگی میں ایسے مقام بھی آتے ہیں جب خوشی کی بھی خوشی نہیں ہے. زندگی میں ایسے مقام بھی آتے ہیں. سارا عالم گوش بھر آواز ہے آج کن ہاتھوں میں دل کا ساز ہے چھپ گیا وہ ساز ہستی چھوڑ کر اب تو بس آواز ہی آواز ہے مجھے تو ہوش نہیں آپ مشورہ دیجئے کہاں سے چھیڑو فسانا کہاں تمام کروں چندہ ਉਹ ਪੰਜਾਬੀਆਂ ਦਾ ਛਿੰਦਾ ਸੀ ਛਿੰਦਾ ਮਤਲਬ ਹੁੰਦਾ ਲਾਡਲਾ ਮੇਰੇ ਕਦੇ ਮੇਰਾ ਛਿੰਦਾ ਪੁੱਤ ਉਹ ਸੰਗੀਤ ਦੇ ਹਵਾਲੇ ਨਾਲ ਆਪਣੀ ਆਵਾਜ਼ ਦੇ ਹਵਾਲੇ ਨਾਲ ਪਹਿਰਾਵੇ ਦੇ ਹਵਾਲੇ ਨਾਲ ਤੇ ਜਾਣੇ ਜਾਂਦੇ ਸਨ ਲੇਕਿਨ ਬਾਈ ਨੇਚਰ ਐਜ਼ ਅ ਪਰਸਨ ਇਨਸਾਨੀਅਤ ਜਿਹਦੇ ਵਿੱਚ ਕੁੱਟ-ਕੁੱਟ ਕੇ ਭਰੀ ਆ ਛੋਟਿਆਂ ਨੂੰ ਸੀਨੇ ਲਾਉਣ ਵਾਲਾ ਵੱਡਿਆਂ ਦਾ ਇhtਰਾਮ ਕਰਨ ਵਾਲੇ ਐਸੇ ਫਨਕਾਰ ਕਦੀ-ਕਦੀ ਪੈਦਾ ਹੁੰਦੇ ਮੈਂ ਸਾਡਾ ਸਾਡਾ ਕੰਮ ਗੱਲਾਂ-ਗੁੱਲਾਂ ਹੀ ਕਰਨਾ ਹੈ ਲੇਕਿਨ ਕਦੀ-ਕਦੀ ਐਸ ਤਰ੍ਹਾਂ ਦਾ ਕੈਫੀਅਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ ਇੱਕ ਸਿੰਗਰ ਨੂੰ ਜਦੋਂ ਪਤਾ ਲੱਗਦਾ ਕਿ ਲਵੀ ਗਾਣਾ ਗਾਉਣਾ ਉਹਨੂੰ ਖੁਸ਼ੀ ਹੁੰਦੀ ਹੈ ਫਿਰ ਵਰਡਿੰਗ ਪੜ੍ਹਦਾ ਉਹਨੂੰ ਹੋਰ ਖੁਸ਼ੀ ਹੁੰਦੀ ਹੈ ਫਿਰ ਤਰਜ਼ ਬਣਦੀ ਹੈ ਫਿਰ ਸਟੂਡੀਓ ਜਾਂਦਾ ਜਦੋਂ ਓਕੇ ਹੁੰਦਾ ਉਹ ਬੜੀ ਖੁਸ਼ੀ ਹੁੰਦੀ ਹੈ ਵੀਡੀਓ ਸ਼ਡਿਊਲ ਬਣ ਜਾਏ ਅੱਜ ਮੈਨੂੰ ਸਮਝ ਹੀ ਨਹੀਂ ਲੱਗ ਰਹੀ ਕਿ ਜ਼ਿੰਦਗੀ ਮੇਂ ਐਸੇ ਮੁਕਾਮ ਵੀ ਆਤੇ ਹੈ ਜਬ ਖੁਸ਼ੀ ਕੀ ਵੀ ਖੁਸ਼ੀ ਨਹੀਂ ਹੁੰਦੀ ਹੈ ਹੈ ਜ਼ਿੰਦਗੀ ਮੇਂ ਐਸੇ ਮੁਕਾਮ ਵੀ ਆਤੇ ਸਾਰਾ ਆਲਮ ਗੋਸ਼ਬਰ ਆਵਾਜ਼ ਹੈ آج کن ہاتھوں میں دل کا ساز ہے چھپ گیا وہ ساز ہستی چھوڑ کر اب تو بس آواز ہی آواز ہے کیڑے لفظہ نہ یاد کریے کہ نہیں وہ لبنے لال گواچے مٹی نہ فروڑ جو گیا ہے کسی نے لکھیا سی کہ گئے دنوں کا سراغ لے کے کدھر سے آیا کدھر گیا وہ عجیب مانو سچ نبی تھا سب کو حیران کر گیا وہ وہ ہجرت کی رات کا ستارہ وہ ہم سخن ہم نفس سے مارا صدا رہے اس کا نام پیارا سنا ہے کل رات مر گیا وہ توبہ عجیب و غریب مقام ہوتا ہے نصرت خان نے گایا سی کسی دا یار نہ وچھڑے لگ ٹوٹ جندے ਇਹ ਇਹੋ ਜਿਹੇ ਬੰਦੇ ਜਿਹੜੇ ਸਾਰੇ ਪੰਜਾਬੀਆਂ ਦਾ ਯਾਰ ਹੋਵੇ ਚਿੰਦਾ ਹੋਵੇ ਜਦੋਂ ਉਹ ਵਿਛੜਦਾ ਤੇ ਫਿਰ ਐਸ ਤਰ੍ਹਾਂ ਹੀ ਸੀ ਉਹਦੋਂ ਹਾਲਮ ਜਿਤਨੀ ਦਿਲਾਂ ਪਾ ਜ਼ਿੰਦੇ ਇਸ ਤਰ੍ਹਾਂ ਹੀ ਰਹਿਵੇਂਗੇ ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ ਕਿ ਚਿੱਤ ਵਿਣੀ ਜਈ ਇੱਕ ਹੌਕਾ ਜਾਏ ਕਿ ਕਸਕ ਜਈ ਜੋ ਬਖਸ਼ ਗਿਆ ਉਹਨੂੰ ਲੈ ਕੇ ਮਰਾਂਗੇ ਲੇਕਿਨ ਕਹਿੰਦੇ ਨਾ ਕਿ ਅੱਖਾਂ ਜਦੋਂ ਮਿੱਟੀਆਂ ਜ਼ਮਾਨਾ ਮੈਨੂੰ ਰੋਏਗਾ ਸਾਵਾਂ થઈ ਆਪਣਾ ਬੇਗਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਵੀ ਜਦ ਵੀ ਮੈਂ ਰਾਗ ਰੰਗ ਮਹਿਫਲਾਂ 'ਚ ਗੀਤ ਵੈਣ ਪਾਉਣਗੇ ਤਰਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਮੈਂ ਖਾਰਾ ਨੂੰ ਮੈਂ ਖਾਨੇ ਵਿੱਚ ਜਾਮ ਟੁੱਟ ਜਾਣਗੇ ਪੈਮਾਨਾ ਮੈਨੂੰ ਰੋਏਗਾ ਮਿਲਿਆ ਨਾ ਜਦ ਵੀ ਮੈਂ ਨਜ਼ਰਾਂ ਦੇ ਤੀਰ ਨੂੰ ਤੀਰ ਟੁੱਟ ਜਾਣਗੇ ਨਿਸ਼ਾਨਾ ਮੈਨੂੰ ਰੋਏਗਾ ਫਿਰ ਆਰਟਿਸਟ ਇਸ ਤਰ੍ਹਾਂ ਵੀ ਸੋਚਦਾ ਸ਼ਾਇਰ ਵੀ ਸੋਚਦਾ ਕਿ ਇਹਨਾਂ ਨਾਂ ਉਮੀਦੀਆਂ ਚ ਇੱਕੋ ਤੇ ਉਮੀਦ ਹੈ ਲਾਈਕੋਟਿਸਾਂ ਇਹਨਾਂ ਨਾਂ ਉਮੀਦੀਆਂ ਚ ਇੱਕੋ ਤੇ ਉਮੀਦ ਹੈ ਓਏ ਦੁਨੀਆ ਚ ਕੋਈ ਤਾਂ دیਵਾਨਾ ਮੈਨੂੰ ਰੋਏਗਾ ਐ ਲੋਗੋ ਐ ਮੇਰੇ ਮਿਹਰਬਾਨੋ ਕੱਲੀ ਕੱਲੀ ਕੁਰਸੀ ਤੇ ਬੈਠੇ ਸਭ ਤੋਂ ਸਿਆਣੇ ਲੋਕੋ ਕਿਹੜੇ ਲਫ਼ਜ਼ਾਂ ਨਾਲ ਉਹਨੂੰ ਸ਼ਰਧਾਂਜਲੀ ਦਈਏ ਮੇਰੇ ਮੈਂ ਉਹਨਾਂ ਨੂੰ ਬਹੁਤ ਇੱਕ ਡਿਸਟੈਂਸ ਤੋਂ ਦੇਖਿਆ ਪਰਦੇਸਾਂ ਉੱਚੜਾ ਵਰਜ ਲਾਹੌਰ ਦਾ ਜਦੋਂ ਗਾਉਂਦਾ ਜਦੋਂ ਜਿਉਣਾ ਮੋੜ ਗਾਉਂਦੇ ਜਦੋਂ ਊਠਾਂ ਵਾਲੇ ਬਲੋਚਿਤ ਬਹੁਤ ਹੀ ਉਹ ਸਾਡਾ ਸਾਡੇ ਅੰਦਾਜ਼ ਦਾ ਗਾਣਾ ਸੀ ਇਸ ਕਰਕੇ ਮਾਨਕ ਸਾਹਿਬ ਨੇ ਕਲੀਆਂ ਕਮਾਲ ਗਾਈਆਂ ਮਾਨਕ ਸਾਹਿਬ ਵੀ ਬਾ ਕਮਾਲ ਬੰਦੇ ਸੀ ਇੱਕੋ ਹੀ ਸੀ ਉਹ ਵਾਹਦ ਸੀ ਲੇਕਿਨ ਜਦੋਂ ਫਿਰ ਛਿੰਦਾ ਸਾਹਿਬ ਸ਼ੁਰੂ ਹੋਏ ਤੇ ਲੱਗਾ ਵੀ ਇੰਜ ਵੀ ਹੁੰਦਾ ਕੰਮ ਜਿੱਦਾਂ ਕੋਈ ਸਰਦੂਲ ਸਿਕੰਦਰ ਆਉਂਦਾ ਤੁਰ ਜਾਂਦਾ ਤੇ ਫਿਰ ਹੰਸ ਹੁਣ ਸਰਾਜ ਵੀ ਅਕੋੜ ਦੀਆਂ ਪੈੜਾ ਪਾ ਕੇ ਤੁਰ ਜਾਂਦਾ ਇਹ ਕੰਪੈਰੀਜ਼ਨ ਜਿਹਾ ਹੁੰਦੇ ਰਹਿੰਦੇ ਆ ਪਰ ਜਦ ਦੁਨੀਆ ਫਨਾ ਦਾ ਮਕਾਨ ਹੈ ਸਭ ਨੇ ਚਲੇ ਜਾਣਾ ਲੇਕਿਨ ਕਹਿੰਦੇ ਕਿ ਉਹ ਤਾਂ ਖੁਸ਼ਬੂ ਹੈ ਹਵਾਵਾਂ ਵਿੱਚ ਬਿਖਰ ਜਾਏਗਾ वो तो खुशबू है हवाओं में बिखर जाएगा मसला तो फूल का है फूल किधर जाएगा हाँ? फूल किधर जाएगा आज थिएटर ना वबस्ता संगीत ना वबस्ता शायरी ना वबस्ता पत्रकार तन केड़ा शोभा है जड़ा आज उन्हें श्रद्धांजलि देने नहीं आए बड़ी अच्छी गल इन्होंने कीती मान साहब ने ਸ਼ਾਗਿਰਦ ਤੋਂ ਹੀ ਹੈ ਨਾ ਜਿਹੜਾ ਆਪਣੇ ਉਸਤਾਦ ਨੂੰ ਯਾਦ ਕਰੇ ਸ਼ਾਗਿਰਦ ਭਾਵੇਂ ਘਾਟੀ ਹੋਣ ਯਾਰ ਇੱਕ ਅੱਦਾ ਸੇਖੋਂ ਵਰਗਾ ਚਾਹੀਦਾ ਜੋ ਆ ਆ ਨਿਸ਼ਰਪ੍ਰੀਤ ਸੇਖੋਂ ਸਾਉ ਇਹ ਸਾਰਿਆਂ ਨੂੰ ਕ੍ਰੈਡਿਟ ਦੇਈ ਜਾਂਦੇ ਆ ਔਰ ਮੇਰੇ ਵਰਗਾ ਬੰਦਾ ਮੈਂ ਮਾਈਕ ਤੇ ਖੜਾ ਹੋ ਕੇ ਗਾ ਹੀ ਸਕਦਾ ਜਾਂ ਵੀਡੀਓ ਅੱਗੇ ਮਾਈਮਿੰਗ ਕਰ ਸਕਦਾ ਉਹਨੂੰ ਯਾਦ ਕਰ ਸਕਦਾ ਬਾਕੀ ਸਾਰੇ ਐਫਰਟਸ ਗਾਣਾ ਲਿਖਣ ਤੋਂ ਲੈ ਕੇ A to Z ਇਹਨਾਂ ਨੇ ਕੀਤੇ ਇਸ ਕਰਕੇ ਕਹਿੰਦੇ ਨੇ ਯਾਰ ਯਾਰ ਸਭ ਹੈ ਦਿਲਦਾਰ ਯਾਰ ਕੋਈ ਨਹੀਂ ਮਤਲਬ ਦੇ ਬੇਲੀ ਸਭ ਹੈ ਮੁਸ਼ਕਿਲ ਦਾ ਯਾਰ ਕੋਈ ਨਹੀਂ ਉਹ ਕੌਣ ਪੁੱਛਦਾ ਪਿੱਛੋਂ ਅਸੀਂ ਉਹ ਬੰਦੇ ਜਿਨ੍ਹਾਂ ਨੇ ਮੁਹੰਮਦ ਰਫੀ ਸਤ ਸਭ ਤੋਂ ਵੱਡਾ ਲੈ ਵੀ ਸੌਂ ਖਾ ਕੇ ਦੱਸਿਓ ਮੁਹੰਮਦ ਰਫੀ ਤੋਂ ਵੱਡਾ ਗਵਈਆ ਹੋਇਆ ਹਿੰਦੁਸਤਾਨ 'ਚ ਅਸੀਂ ਉਹ ਬੰਦੇ ਜਿੰਨੇ ਬੰਬੇ ਜਾ ਕੇ ਤੁਸੀਂ ਵੀ ਵੇਖਿਆ ਉਹਨਾਂ ਦੀ ਗੈਰੇਜ ਵਿੱਚ ਉਹਨਾਂ ਦੇ ਘਰ ਉਹਨਾਂ ਦੀ ਗੈਰੇਜ ਉਹਨਾਂ ਦੀਆਂ ਫੋਟੋ ਰੋਲੀ ਜਾਂ ਮੈਂ ਚੁੱਕ ਕੇ ਪਲਕਾਂ ਨਾਲ ਸਾਫ਼ ਕੀਤੀਆਂ ਭੈਣ ਜੀ ਨੇ ਬਾਰਾਂ ਜਾਂ ਦਾ ਜ਼ਿਕਰ ਕੀਤਾ ਮੈਂ ਉਹਨਾਂ ਨਾਲ ਵੀ ਸਾਫ਼ ਕੀਤੀਆਂ ਫਿਰ ਮੈਂ ਚੁੰਮਿਆ ਰਫੀ ਸਾਹਿਬ ਨੂੰ ਤੇ ਬੱਚਿਆਂ ਨੇ شاਗਿਰਦਾਂ ਦਾ ਫਰਜ਼ ਹੁੰਦਾ ਅਦਾ ਕਰਨਾ ਲੇਕਿਨ ਉਹ ਫਰਜ਼ ਬੱਚੇ ਤਾਂ ਕਾਰ ਹੀ ਰਹੇ ਨੇ بیٹے ਬਾਹਰ ਕੈਨੇਡਾ ਤੋਂ ਆਏ ਆ ਬੱਚੇ ਇੰਦਾ ਸੈਂਸ ਕੇ شاਗਿਰਦਾਂ ਦੀ ਜ਼ਿਆਦਾ ਡਿਊਟੀ ਹੁੰਦੀ ਪਰ ਐਸੇ ਵੀ ਲੋਕ ਆਉਂਦੇ ਮੇਰਾ ਉੱਥੇ ਕੀ ਕੰਮ ਹੈ ਮੈਂ ਉਸ ਮੇਰੇ ਲੜ ਗਈ ਉਹ ਗੱਲ ਬੰਦੇ ਦਾ ਨਾਮ ਜ਼ਰੂਰ ਦੱਸਿਓ ਉਹਨੂੰ ਕੰਮ ਦਈਏ ਉਹਨੂੰ ਕੰਮ ਪਾਈਏ ਆਹ ਹੋਣ ਕੀ ਹੈ ਅੱਛਾ ਉਹ ਚਲੋ ਐਨੀ ਵੀ ਪਾਤਰ ਸਾਹਿਬ ਵੀ ਨਹੀਂ ਰਿਹਾ ਯਾਰ ਸਰਦੂਲ ਵੀ ਨਹੀਂ ਰਿਹਾ ਮਾਨਕ ਵੀ ਚਲੇ ਗਿਆ ਇਹ ਫਿਰੇ ਦਾ ਮਤਲਬ ਉਹੀ ਗੱਲ ਹੈ ਮੈਂ ਹੁਣ ਸੋਚਦਾ ਸੀ ਸ਼ਰਧਾਂਜ ਲਈ ਕਿੱਦਾਂ ਦਵਾਂ ਤੁਸੀਂ ਜ਼ੁਲਫਾਂ ਦੀ ਭੈਣ ਦੀ ਗੱਲ ਕੀਤੀ ਕਹਿੰਦੇ ਕਿ ਕੌਂਪਲੇਨ ਫੇਰ ਫੂਟ ਆਈ ਸ਼ਾਖ ਪਰ ਕਹਿਣਾ ਉਸੇ ਉਹ ਨਾ ਸਮਝਾ ਹੈ ਨਾ ਸਮਝੇਗਾ ਮਗਰ ਕਹਿਣਾ ਉਸੇ ਵਕਤ ਦਾ ਤੂਫਾਨ ਹਰ ਇੱਕ ਸ਼ੈ ਬਹਾ ਕਰ ਲੈ ਗਿਆ ਕਿੱਥੋਂ ਲੈ ਗਿਆ ਸਮੇਂ ਵਾਲੀ ਘੜੀ ਖੋਰੇ ਕਿਹੜੇ ਚੰਦਰੇ ਨੇ ਘੜੀ ਇੱਕ ਪਲ ਮੁੜੇ ਨਾ ਪਛਾਵੇ ਕਿੱਥੇ ਸਾਨੂੰ ਟੋਰਿਆ ਸੀ ਉਂਗਲੀਲਾ ਵੈਰੀਆ ਕਿੱਥੇ ਸਾਡੀ ਛੱਡ ਗਿਓ ਵਾ ਪਹਿਲਾਂ ਤੇਰੇ ਦਰ ਛੱਡੇ ਫੇਰ ਤੇਰੇ ਘਰ ਛੱਡੇ ਫੇਰ ਤੇਰਾ ਛੱਡਿਆ ਗਰਾ ਓਏ ਛਿੰਦਿਆ ਫੇਰ ਅੱਜ ਚਿਹਰਾ ਪਿੱਛੋਂ ਅੱਖੀਆਂ ਦੇ ਥਲਾਂ ਵਿੱਚ ਹੰਝੂਆਂ ਦੀ ਵਗ ਪੈਚਨਾ ਭੈਣ ਜੀ ਜ਼ੁਲਫਾ ਹੁਣ ਕਿੱਥੋਂ ਲਾਈਏ ਹੌਸਲਾ ਦੇਣ ਲਈ ਕਹੀ ਜਾਂਦੇ 20 ਸਾਲ ਪਿੱਛੇ ਚੱਲ ਗਿਆ ਪਤਾ ਸਾਨੂੰ ਅਸੀਂ ਬੁੱਢੇ ਹੋ ਗਏ ਚੁੱਕੇ ਆ ਬਕਾਇਦਾ دل کے بہلانے کو غالب یہ خیال اچھا ہے کونپلیں پھر فوٹائی شاخ پر کہنا اسے وہ نہ سمجھا ہے مگر کہ وہ نہ سمجھا ہے نہ سمجھے گا مگر کہنا اسے وقت کا طوفان ہر ایک شے بہا کر لے گیا ہو گئی ہے تنہا کتنی رہ گزر کہنا اسے سندو صاحب شیر سننا رس رہا ہو خون رس رہا ہو خون دل سے لب مگر ہنستے رہے کر گیا برباد مجھ کو یہ ہنر کہنا اسے <laughs>